ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਦੇਖੋ, ਡਰਾਈਵਰ ਸਿਰ ਤੇ ਨਾ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ ਤੇ ਪਰ ਸਾਡੇ ਲੋਕੀ ਨਾ ਯਾਰ ਡਰਾਈਵਰਾਂ 'ਚ ਨੁਕਸ ਬਹੁਤ ਕੱਢਦੇ ਆ। ਸਿਰਫ ਡਰਾਈਵਰਾਂ ਨੂੰ ਪੁੱਠਾ ਸਿੱਧਾ ਹੀ ਬੋਲ ਸਕਦੇ ਆ, ਪਰ ਡਰਾਈਵਰ ਦੀ ਕਮਾਈ ਤੇ ਜਾਂ ਡਰਾਈਵਰ ਦੀ ਜ਼ਿੰਮੇਵਾਰੀ ਨੂੰ ਕੋਈ ਨਹੀਂ ਦੇਖਦਾ। ਹੁਣ ਆਹ ਬੱਸ 'ਚ ਲਾ ਲਓ, ਚਾਲੀ, ਪੰਤਾਲੀ, ਪੰਜਾਹ ਸਵਾਰੀਆਂ ਹਰੇਕ ਬੱਸ 'ਚ ਹੁੰਦੀਆਂ ਹੈ ਨਾ, ਅਤੇ ਡੇਲੀ ਦੇਖ ਲਓ ਲੱਖਾਂ ਹਜ਼ਾਰਾਂ ਜਾਨਾਂ ਡਰਾਈਵਰ ਦੇ ਹੱਥ 'ਚ ਹੁੰਦੀਆਂ ਅਤੇ ਜਿਨ੍ਹਾਂ ਨੂੰ ਡਰਾਈਵਰ ਸਾਡੇ ਸਹੀ ਸਲਾਮਤ ਪਹੁੰਚਾਉਂਦੇ ਹੈ ਨਾ। ਅਤੇ ਪਰ ਜੇ ਇਹੀ ਡਰਾਈਵਰਾਂ ਤੋਂ ਕਦੇ ਕੋਈ ਗੱਲ ਕੋਈ ਗਲਤ ਹੋ ਜੇ, ਕੋਈ ਕਿਸੇ ਦਾ ਨੁਕਸਾਨ ਹੋ ਜੇ, ਤਾਂ ਅਗਲਾ ਮਿੰਟ 'ਚ ਕੁੱਟਣ ਮਾਰਨ ਲੱਗ ਜਾਂਦਾ। ਯਾਰ ਡਰਾਈਵਰਾਂ ਦੀ ਕਦਰ ਕਰਿਆ ਕਰੋ ਹੈ ਨਾ, ਡਰਾਈਵਰ ਵੀ ਇਨਸਾਨ ਹੀ ਆ। ਕੋਈ ਸਰਕਾਰਾਂ ਨੂੰ ਆਉਣ ਵਾਲੇ ਟਾਈਮ 'ਚ ਇੱਦਾਂ ਦਾ ਕਾਨੂੰਨ ਬਣਾਉਣਾ ਚਾਹੀਦਾ ਵੀ ਜੇਕਰ ਕੋਈ ਡਰਾਈਵਰ ਦੇ ਗਲ 'ਚ ਹੱਥ ਪਾਉਂਦਾ, ਜਿੱਦਾਂ ਸਰਕਾਰੀ ਮੁਲਾਜ਼ਮ ਦੇ ਕਹਿੰਦੇ ਜੀ ਵਰਦੀ ਨੂੰ ਹੱਥ ਪਾ ਲਿਆ, ਉਹ 'ਤੇ ਕਾਰਵਾਈ ਹੋ ਜਾਂਦੀ ਆ, ਅਤੇ ਬਾਈ ਡਰਾਈਵਰ ਨੂੰ ਤਾਂ ਲੋਕ ਮਾਰ ਵੀ ਦਿੰਦੇ ਆ ਕੁੱਟ ਕੇ ਹੈ ਨਾ, ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੁੰਦੀ। ਸੋ ਯਾਰ ਡਰਾਈਵਰ ਦੀ ਵੀ ਕਿਤੇ ਨਾ ਕਿਤੇ ਇਹ ਸਮਝਦੇ ਹਾਂ ਅਸੀਂ ਵੀ ਇਸ ਦੇਸ਼ ਦੇ ਵਿੱਚ ਬੇਕਦਰੀ ਆ, ਸਾਡੀ ਵੀ ਇੱਜ਼ਤ ਹੋਣੀ ਚਾਹੀਦੀ ਆ, ਸਾਨੂੰ ਵੀ ਡਰਾਈਵਰੀ ਕਰਨ 'ਤੇ ਮਾਣ ਹੋਵੇ ਕਿ ਯਾਰ ਅਸੀਂ ਡਰਾਈਵਰ ਹਾਂ ਇਸ ਦੇਸ਼ ਦੇ ਹੈ ਨਾ। ਤਾਂ ਇਸ ਇੰਡੀਆ ਦੇ ਵਿੱਚ ਡਰਾਈਵਰ ਨੂੰ ਕੋਈ ਵਾਕ ਨਹੀਂ ਡਰਾਈਵਰ ਦੀ ਕੰਨੀ ਝਾਕ ਸਕਦਾ। ਅਤੇ ਬਾਕੀ ਮੇਰੀ ਡਰਾਈਵਰ ਵੀਰਾਂ ਨੂੰ ਬੇਨਤੀ ਹੈ ਨਾ, ਯਾਰ ਸਾਡੇ ਪੱਖ ਦੀ, ਸਾਡੇ ਹਿੱਤ ਦੀ ਕੋਈ ਵੀ ਵੀਡੀਓ ਹੁੰਦੀ, ਕੁਝ ਵੀ ਹੁੰਦਾ, ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆ ਬਾਈ। ਅਤੇ ਆਹ ਦੇਖੋ ਹੁਣ ਕਿੰਨਾ ਮੋੜਾਂ ਘੋੜਾਂ ਵਾਲਾ ਰੋਡ ਆ ਹੈ ਨਾ, ਕਾਰਾਂ ਵਾਲਿਆਂ ਵਾਂਗ ਇਹ ਨਹੀਂ ਹੈਗਾ ਥੱਲੇ ਸਿੱਟ ਕੇ ਮੋੜਦਾ, ਐਨ ਪੂਰੀ ਇਹ ਬਾਈ ਗੱਡੀ ਨੂੰ ਪੂਰੀ ਸ਼ਾਂਤੀ ਨਾਲ, ਪੂਰੇ ਵਧੀਆ ਤਰੀਕੇ ਨਾਲ ਚਲਾ ਰਿਹਾ, ਕਿਉਂਕਿ ਉਸ ਨੂੰ ਪਤਾ ਵੀ ਮੇਰੇ ਨਾਲ ਪੰਜਾਹ ਪਰਿਵਾਰ ਨੇ, ਜਾਨਾਂ ਨੇ, ਮੇਰੀ ਜ਼ਿੰਮੇਵਾਰੀ ਆ। ਕੋਈ ਮੋੜ ਇੱਦਾਂ ਦਾ ਨਹੀਂ ਹੈਗਾ ਵੀ ਤੇਜ਼ ਮੋੜਿਆ ਹੋਵੇ ਜਾਂ ਗੱਡੀ ਥੱਲੇ ਦੀ ਸਿੱਟ ਕੇ ਮੋੜੀ ਹੋਵੇ। ਐਨ ਦੇਖੋ ਹੈ ਨਾ ਕਿੰਨੀਆਂ ਜਾਨਾਂ ਨੇ ਇਸ ਡਰਾਈਵਰ ਦੇ ਹੱਥ 'ਚ, ਅਤੇ ਪਰ ਲੋਕ ਯਾਰ ਡਰਾਈਵਰਾਂ 'ਚ ਸਿਰਫ ਬਾਈ ਨੁਕਸ ਹੀ ਕੱਢ ਸਕਦੇ ਆ, ਇਹਨਾਂ ਦੀ ਬੇਕਦਰੀ ਕਰ ਸਕਦੇ। ਸੋ ਯਾਰ ਕਿਤੇ ਨਾ ਕਿਤੇ ਇਸ ਦੇਸ਼ ਦੇ ਵਿੱਚ ਇੱਜ਼ਤ ਹੋਣੀ ਜ਼ਰੂਰੀ ਆ ਡਰਾਈਵਰ ਦੀ।